ਹੋਰ ਮੰਗਦੀ ਆ, ਚੱਲ।
ਲੈ ਸੱਜਣੋ, ਇਹ ਮੰਡੀ ਹੈ ਝੋਰੜ ਰੋਹੀ ਦੀ।
ਠੀਕ ਹੈ।
ਕਿਵੇਂ ਲੱਗਿਆ ਸੌਦਾ? ਬਹੁਤ ਵਧੀਆ ਜੀ।
ਬਹੁਤ ਟੌਪ ਦੀ ਮੰਡੀ ਲੱਗਣ ਲੱਗੀ ਇਹ, ਹਰ ਐਤਵਾਰ ਲੱਗਣ ਲੱਗ ਗਈ।
ਠੀਕ ਹੈ, ਬਾਕੀ ਦੱਸੋ ਵੀਰ ਆਪ।
ਮੱਝਾਂ ਦੇ ਕਿੰਨੀਆਂ ਵਧੀਆ ਹੁੰਦੀਆਂ, ਨਾਲੇ ਸਸਤੀਆਂ ਆਉਂਦੀਆਂ, ਨਾਲੇ ਦੁੱਧ ਵਾਲੀਆਂ ਆਉਂਦੀਆਂ।
ਸੌਦੇ ਹੁੰਦੇ ਆ,
ਸੌਦੇ ਬਹੁਤ ਹੁੰਦੇ, ਚੈੱਕ ਕਰੀ ਜਾਂਦੇ ਹੈਗੇ ਹੋਈ।
ਉਹ ਬਾਈ ਦੀ ਮੱਝ ਆ, ਕਰਾਵਾਂ ਗੱਲ ਉਹਦੇ ਨਾਲ, ਕੀ ਗੱਲਬਾਤ ਆ।
ਬਾਕੀ ਕਰਦੇ ਆ ਗੱਲਬਾਤ ਬਾਈਆਂ ਨਾਲ ਵੀ। ਦੇਖ ਲਓ ਬਾਈ ਤੁਸੀਂ।
ਹੈ।
ਹਾਂ ਵੀਰ।
ਤੂੰ ਦੇਖ ਲੈ।
ਧਾਰ ਕਿਵੇਂ ਆ, ਠੀਕ ਹੈ?
ਹਾਂ, ਪਾਟਾ ਨੋਟ ਨਹੀਂ ਲੈਣਾ ਬਾਈ ਨੇ ਹਨਾ, ਚਵਾ ਜਦੋਂ ਮਰਜ਼ੀ ਲੈ।
ਹਾਂ ਹਾਂ, ਨਾ ਨਾ।
ਲੱਗਿਆ ਸੌਦਾ? ਠੀਕ ਹੈ, ਪਾਸ ਹੈ।
ਹਾਂ ਸੱਜਣੋ, ਆਹ ਹੋਈ ਆ ਮੱਝ 74,000 ਦੀ। ਹੁਣ ਦਿਖਾਉਣੇ ਉਧਰੋਂ ਵੀ ਕਿਹੋ ਜੀ ਹੈ।
ਬਾਈ ਬਾਈਆਂ ਨੇ ਸੌਦਾ ਕਰ ਲਿਆ। ਬਾਈ ਤੁਸੀਂ
ਮੰਡੀ ਫੁੱਲ ਭਰਨ ਲੱਗ ਗਈ, ਜਿਵੇਂ ਪੰਜ ਛੇ ਮੰਡੀਆਂ ਹੋਈਆਂ ਲੱਗਦੀਆਂ ਨੂੰ। ਆਇਆ ਬਾਈ ਨੇ ਲਈ ਹੈ।
ਕਿਵੇਂ ਲੱਗਿਆ ਸੌਦਾ?
ਤੂੰ ਲਈ ਹੈ ਬਾਈ ਮੱਝ?
ਸਹੀ ਲੱਗਿਆ?
ਕਿਹੜਾ ਪਿੰਡ ਹੈ? ਅਲੀਕਾ। ਅਲੀਕਾ ਘਰ ਵਾਸਤੇ ਲਈ ਹੈ ਕਿ ਸੇਲ ਵਾਸਤੇ? ਅੱਛਾ, ਚੱਲ ਵਧਾਈਆਂ ਭਰਾਵਾ ਤੈਨੂੰ ਹਨਾ।
ਰੱਬ ਸਭ ਨੂੰ ਵਧਾਵੇ।
ਹਾਂ, ਨਹੀਂ ਵਧਾਈਆਂ ਬਾਈ।
ਮੰਡੀ ਨੂੰ ਵਧਾਵੇ।
ਮੰਡੀ ਨੂੰ ਵਧਾਵੇ।
ਫੇਰ ਹੀ ਮੇਲਾ ਹੈ।
ਮੱਝ ਬਹੁਤ ਵਧੀਆ ਬਾਈ ਤੈਨੂੰ, ਨਾਲੇ ਭਾਅ ਚ, ਨਾਲੇ ਦੁੱਧ ਵਾਲੇ, ਨਾਲੇ ਦੁੱਧ ਵਾਲੀ ਨਾ। ਹਾਂ, ਦੁੱਧ ਪੁੱਤ ਕਰਮ ਦਾ ਕਹਿੰਦੇ ਸਿਆਣੇ ਹਨਾ।
ਹਾਂਜੀ।
ਚਲੋ ਮੱਝ ਚੰਗੀ ਹੈ।
ਚਲੋ ਕੋਈ ਨਹੀਂ, ਕਟਾ
ਧੰਨਵਾਦ ਜੀ।
ਆਹ ਢੋਲੀਆਂ ਵੀ ਦਿੰਦੇ ਆ ਬਾਈ ਨਾਲ।
ਬਰਾੜ ਦਾ ਫੋਨ ਆਈ ਨਾ ਰੂੜੀ ਵਾਲਾ।
ਆਹ ਢੋਲੀਆਂ ਦਿੰਦੇ ਆ ਨਾਲ, ਵੇਚਣ ਵਾਲੇ ਨੂੰ ਇੱਕ, ਲੈਣ ਵਾਲੇ ਨੂੰ। ਵੇਚਣ ਵਾਲੇ ਦਾ 200 ਰੁਪਈਆ, ਦੂਜੇ ਦਾ 800 ਰੁਪਈਆ, 50 ਰੁਪਈਆ ਪਰਚੀ ਇਹਨਾਂ ਦੀ।
ਮੈਨੂੰ ਰੂੜੀ।
ਹਰਿਆਣੇ 'ਚ ਮੰਡੀ ਲੱਗਣ ਲੱਗ ਗਈ ਫੱਗੂ ਵਾਲੀ ਇਹ। ਦਿਖਾਉਣਾ 74,000 ਦੀ ਮਾਂ ਹੋਈ ਹੈ।
ਤੇ ਆਇਆ ਆਪਾਂ ਪਰਚੀ ਕਟਾ ਕੇ ਵੀਰਾਂ ਦੀ, ਤੇ ਸੋਹਣੀ ਗੱਲਬਾਤ ਹੈ।
ਆਹ ਮੱਝ।
ਚੰਗਾ ਭਾਂਡਾ ਹੈਗਾ ਤੇ ਆ ਜਾਂਦੇ ਵੀਰ ਉਹ ਜਾਂਦੇ।
ਤੋਰਨੀ ਹੈ, ਤੋਰਾਂ ਮਾੜੀ ਜੀ।
ਹਾਂ, ਤੋਰ ਲੈ ਤਾਂ ਗੱਲ ਹੀ ਬਣ ਜੂ ਬਾਈ ਯਾਰ। ਆਹ ਢੋਲੀਆਂ ਦਿੰਦੇ ਆ ਨਾ ਬਾਈ ਵੇਚਣ ਵਾਲੇ ਨੂੰ
ਵੇਚਣ ਵਾਲੇ ਨੂੰ ਵੀ, ਲੈਣ ਵਾਲੇ ਨੂੰ।
ਤੇ ਲੈਣ ਵਾਲੇ ਨੂੰ ਵੀ, ਠੀਕ ਹੈ।
ਮੰਡੀ ਗਿਆ ਤੇਰੇ ਗਵਾਂਢ ਚ।
ਹਾਂ, ਵਧੀਆ ਕੰਮ ਆ ਯਾਰ ਹਨਾ, ਨਾਲੇ ਆਹ ਦੁੱਧ ਲੈ ਜਾਂਦਾ ਘਰੇ। ਮੋੜ ਲੈ ਬਾਈ, ਮੋੜ ਲੈ, ਮੋੜ ਲੈ, ਮੋੜ ਲੈ, ਮੋੜ ਲੈ, ਮੋੜ ਲੈ, ਮੋੜ ਲੈ। ਕਿਹੜਾ ਪਿੰਡ ਆ ਬਾਈ ਤੇਰਾ?
ਭੀਮਾ ਜੀ।
ਭੀਮਾ, ਰੋਕ ਲੈ ਇੱਥੇ। ਆਪਣੀ ਸੀ ਮੱਝ ਕਿਉਂ?
ਹਾਂਜੀ ਹਾਂਜੀ, ਆਪਣੀ ਵੀਰੇ।
ਛੱਡ ਦੇ, ਕੋਈ ਨਾ, ਛੱਡ ਦੇ, ਜਾਣ ਦੇ ਬਾਈ। ਬੱਚੇ ਕੋਲੇ ਜਾਂਦੀ ਹੈ ਹਨਾ ਯਾਰ, ਇੰਨੇ ਪੈਸਿਆਂ 'ਚ ਨਹੀਂ ਸਹੀ ਤਾਂ ਸੈੱਟ ਹੈ। ਅੱਗੇ ਨਰਮਾ ਨਰਮਾ ਚੁੱਕਣਗੇ ਬਾਈ ਹਨਾ। ਕਿੱਧਰ ਗਿਆ ਬਾਈ? ਵਗ ਗਿਆ ਫਿਰ ਲਿਖਾਉਣ ਵਗ ਗਿਆ ਹਨਾ। ਹਾਂ, ਤੁਹਾਨੂੰ ਬਹੁਤ ਪੋਲੀ ਬਹੁਤ ਆ ਧਾਰ ਯਾਰ।
ਸੱਤ ਤਾਂ ਨਹੀਂ ਪਾਉਂਦਾ ਵੀਡੀਓ ਆਪਦੇ ਚੈਨਲ ਤੇ ਪਾਇਆ ਕਰਾਂਗੇ।
ਫੱਗੂ।
ਮੈਨੂੰ ਪਤਾ ਲੁੱਚਾ ਦਾ ਪੀੜਾ ਵੀ, ਪਰ ਫਿਰ ਵੀ ਪੈਸੇ ਨਾ ਮੰਗਣ, ਸਿੱਧੀ ਗੱਲ ਹੈ।
ਫੱਗੂ ਵਾਲੀ ਮੰਡੀ ਲੱਗਣ ਲੱਗ ਗਈ ਝੋਰੜ ਰੋਹੀ ਹਰ ਐਤਵਾਰ।
ਅੱਜ ਕੱਲ੍ਹ ਵਧੀਆ ਕੋਈ ਨਹੀਂ ਦੇਖਦਾ।
ਕੀ ਆ ਪਰਚੀ ਤੇਰੇ ਕੋਲ ਹੈ ਕਿ?
ਪਰਚੀ ਦੇ ਦੇ ਬਾਈ, ਕਿਹਦੇ ਕੋਲੇ ਆ?
7 ਵਜੇ ਲੱਗਿਆ ਮੇਰਾ ਝੱਕਾ, ਮੈਂ 7 ਜਾਣਾ, ਮੈਂ 7 ਜਾਣਾ, ਮੈਂ 7 ਜਾਣਾ।
ਆਹ ਦੇਖੋ ਯਾਰ, ਮੱਝਾਂ ਬਹੁਤ ਟੌਪ ਦੀਆਂ, ਗੁੱਲੇ ਵਾਲਾ ਥਣ। ਓਏ ਚੜ ਜੂ, ਚੜ ਜੂਗੀ। ਫੱਗੂ ਤੋਂ 3 ਕਿਲੋਮੀਟਰ ਪੈਂਦੀ ਆ ਮੰਡੀ ਇਹ। ਆਹ ਦੇਖੋ ਯਾਰ, ਮੱਝਾਂ ਦੁੱਧ ਵਾਲੀਆਂ ਬਹੁਤ ਟੌਪ ਕਲਾਸ ਦੀਆਂ ਹੁੰਦੀਆਂ। ਚੜਾਈ ਦੇਖੋ ਮੱਝ ਦੀ ਕਿੰਨੀ ਆ ਮਗਰੋਂ।
ਦੁੱਧ ਵਾਲੀਆਂ ਮੱਝਾਂ ਮਿਲ ਜਾਂਦੀਆਂ ਇੱਥੋਂ। ਆਹ ਦੇਖੋ ਯਾਰ, ਕੀ ਬਾਤ ਆ ਨਾ, ਮੱਝ ਸੀਲ ਬਹੁਤ ਆ। 1,45,000 ਰੁਪਏ ਰੇਟ ਇਹਦਾ ਹਨਾ ਤਾਇਆ? ਇੱਕ 1.45 ਰੇਟ ਦਾ ਮੱਝ ਤੇਰੀ ਦਾ। ਅੱਛਾ, ਪਿੰਡ ਆਪਣਾ ਉਹ ਨਥੇਹਾ।
ਪਿੰਡ
ਆ ਜਿਹੜੇ ਦਾਗ ਹੁੰਦੇ ਆ ਨਾ ਸੱਜਣੋ, ਇਹ ਮੱਝ ਦੇ ਨਿਸ਼ਾਨੀ ਆ ਦੁੱਧ ਦੀ। ਇਹ ਜਿਹੜੀ ਮੱਝ ਦੇ ਮਰਜ਼ੀ ਦੇਖ ਲੈ, ਦੁੱਧ ਬਹੁਤ ਕੱਢੂਗੀ।
ਹਾਂ
ਆ ਦਾਗ ਨਹੀਂ ਮਾੜੇ ਮਾੜੇ, ਬਾਕੀ ਸੀਲ ਬਹੁਤ ਆ ਗਈ ਮੱਝ।
ਹਾਂ ਹਾਂ, ਸੀਲ ਬਹੁਤ ਆ
ਗਾਲਾਂ ਐਵੇਂ ਐਵੇਂ ਮੱਝ ਖਾਸ ਕਰਦੀ ਨਹੀਂ, ਬਾਕੀ ਜੇ ਵੱਧ ਏਖੜ ਲੱਗਿਆ ਉਹ ਫਿਰ ਵੀ ਗਾਲਾਂ ਨਹੀਂ ਕਰਦੀ।
ਨਾ ਕੱਢਦੀ ਐਵੇਂ ਅੱਛ ਵੀ ਕਰੀਏ। ਹਾਂ
ਇਹ ਤਾਂ ਦੁੱਧ ਹੋਰ ਬਣਾਈ ਜਾਂਦੀ ਗਾਲਾਂ ਕਰ ਕਰ, ਹਨਾ ਬਾਬਾ?
ਹਾਂ,
ਘਟਾਉਂਦੀ ਨਹੀਂ, ਬਣਾਈ ਜਾਂਦੀ ਆ, ਮਚਾਉਂਦੀ ਨਹੀਂ, ਹਨਾ? ਏਖੜ ਫਿਰ ਆਪਣੇ ਵਰਗਾ ਸਹੀ ਲਾਉਂਦਾ ਨਾ, ਕਟਰੂ ਨਾ ਭੁੱਖਾ ਮਰ ਜੇ।
ਹਾਂ
ਲੱਗਿਆ ਕੁਛ ਤਾਂ
ਲਾ ਕੇ ਸੀਗਾ 20।
ਵੀ। ਚਲੋ ਮੱਝ ਬਾਈ ਵੱਡੀ ਬਹੁਤ ਹੈ ਬਾਈ ਦੀ, ਵੱਡੀਆਂ ਮੱਝਾਂ ਜਾਂਦੀ ਹੈ। ਤੋਰ ਲੇਗਾ ਬਾਈ ਮਾੜੀ? ਤੁਰ ਪੂਗੀ, ਤੋਰੇਗਾ।
ਹਾਂ, ਤੋਰ ਬਾਈ ਓਏ, ਉੱਥੇ ਕਰਨੇ ਪਹਿਲਾਂ
ਮੈਂ ਹੁਣ ਦਿਖਾਉਣਾ ਤੁਹਾਨੂੰ ਸਮਾਰ ਕੇ।
ਵੱਡੀ ਨੀ ਬਾਈ, ਤੀਜੇ ਸੂਏ ਝੋਟੀ ਆ, ਵੱਡੀ ਬੁੱਢੀ ਤੈਨੂੰ ਉਹੀ ਲੱਗਦੀ ਆ।
ਹੈਂ, ਨਹੀਂ ਆਏ ਨਹੀਂ ਵੱਡੀ ਬਾਈ ਯਾਰ,
ਐ ਨਹੀਂ ਵੱਡੀ ਸਿੱਧੀ ਤੋਰ।
ਡਾਵਲ ਬਹੁਤ ਆ ਮੱਝ। ਵੱਡੀ ਤਾਂ ਕਿਹੜੀ ਆ ਵਿਚਾਰੀ, ਸਿੰਗਾਂ ਤੋਂ ਪਤਾ ਲੱਗਿਆ ਛੋਟੇ ਛੋਟੇ ਸਿੰਗਾਂ। ਤੋਰੀ ਤੋਰੀ ਹੋਰ ਮਾੜੀ। ਹਾਂ ਬਾਬਾ, ਚੱਲ ਕਰਮ ਵਾਲੀ ਜਿਹਦੇ ਜਾਵੇ ਰੰਗ ਭਾਗੀ ਲਾ ਦੇ ਹਨਾ। ਪਰਮਾਤਮਾ ਇਹਨੂੰ ਉਮਰ ਲਾਵੇ ਵੱਡੀ। ਵਪਾਰ ਦਾ ਕਿ ਬਾਈ ਘਰੋਂ ਘਰ ਹੋਊਗਾ? ਘਰ ਦੀ ਮੱਝਾਂ, ਇਹ ਜਿਹੀਆਂ ਮੱਝਾਂ ਆ ਜਾਂਦੀਆਂ ਝੋਰੜ ਰੋਹੀ ਮੰਡੀ ਤੇ। ਮਾਰ ਲਿਆ ਕਰੋ ਗੇੜਾ, ਹਰ ਐਤਵਾਰ ਦੀ ਹੈ। ਬਾਈ ਕਿੰਨਾ ਦੁੱਧ ਦਿੱਤਾ ਇਹਨੇ ਦੂਜੇ ਸੂਏ?
ਇਹ ਦੂਜੇ ਸੂਏ ਸੀਗਾ 12-13 ਲੀਟਰ।
ਲੈ ਬਾਈ ਆਹ ਦੇ ਜਮਾ ਨਿਸ਼ਾਨੇ ਲਾਤਾ ਬਾਈ ਨੇ ਨਾ, ਕੋਈ ਝੂਠ ਨਹੀਂ ਇਹ ਚ, ਝੂਠ ਵਾਲਾ ਤਾਂ ਬਾਈ ਕੰਮ ਹੀ ਨਹੀਂ ਇਹ ਚ।
ਬਾਕੀ ਫਿਰ ਪਸ਼ੂ ਨੂੰ ਆਪ
ਕੋਈ 15 ਨਹੀਂ ਕਿਹਾ, ਕੋਈ 18 ਨਹੀਂ ਕਿਹਾ ਨਾ ਬਾਈ,
ਨਾ ਨਾ
ਦੇਖ ਕੇ ਆਪੇ ਪਤਾ ਲੱਗ ਜੂ ਸੇਵਾ ਦਾ ਦੁੱਧ ਆ।
ਹੈਂ ਸੇਵਾ ਦਾ। ਬਾਕੀ ਉਹ ਵੀ ਸਹੀ ਦੱਸਿਆ ਯਾਰ,
ਹਾਂ, ਘੱਟ ਵੀ ਸਕਦਾ, ਵੱਧ ਵੀ ਜਾਊ ਸੇਵਾ ਕਰਨ ਵਾਲੇ।
ਨਹੀਂ ਤਾਂ 16 ਕਹਿੰਦਾ ਤਾਂ ਵੀ ਸਹੀ ਸੀ
ਹਾਂ, ਨਾ ਨਾ, ਕੋਈ ਫਾਇਦਾ ਨਹੀਂ ਬਾਹਰ।
ਹਾਂ, ਗੱਪ ਮਾਰੇ ਚੀਜ਼ ਦਾ ਨਾ।
ਹਨਾ ਬਾਬਾ।
ਅਸੀਂ ਜਿੰਨਾ ਚੋਇਆ ਉਹਨੇ ਦੱਸਿਆ।
ਉਹਨਾਂ ਨੰਬਰ ਕਿੰਨਾ ਬਾਈ ਤੇਰਾ?
ਲੰਬਾ ਜਿਹਾ ਖਰਾਬ ਹੋ ਗਿਆ ਪਰਸੋਂ ਚੌਥੇ।
ਤੇਰਾ ਤਾਂ ਆਇਆ ਓਏ।
ਮੇਰਾ 97810 16725।
ਹਾਂਜੀ, 16725, ਪਿੰਡ ਨਥਿਆ। ਨਾਂ ਕੀ ਆਪਣਾ?
ਸੁਖਦੇਵ।
ਸੁਖਦੇਵ ਸਿੰਘ ਕੋਲੇ ਆ ਬਾਈ ਮੱਝ ਇਹ। ਕੈਮਰੇ 'ਚ ਮਸਾਂ ਆਉਂਦੀ ਆ। ਪਰਮਾਤਮਾ ਇਹਨੂੰ ਉਮਰ ਲਾਵੇ ਕਰਮ ਵਾਲੀ ਨੂੰ, ਜਿਹੜਾ ਲੈ ਕੇ ਰੰਗ ਭਾਗੀ ਲਾ ਦੂ। ਆ ਗਿਆ ਬੱਚਾ ਇਹਦਾ। ਕਹਿ ਕੇ ਸੂਈ ਆ ਬਾਈ ਇਹ?
ਇਹੋ 8-19 ਦਿਨ ਹੋ ਗਏ।
ਹੋ ਗਿਆ ਉਹਨਾਂ ਇਹਦਾ। ਬਾਕੀ ਗਾਲਾਂ ਕਰੀ ਜਾਂਦੀ ਐ।
ਕੱਟੂ ਦੁੱਧ ਬੜਾ ਛੱਡਿਆ ਤਾਂ ਇਹ ਕੱਟੂ ਨਹੀਂ ਲੱਗਦਾ।
ਹਾਂ, ਵੱਡਾ ਲੱਗਦਾ ਕਰਕੇ ਬਾਈ।
ਬੱਕਰੀ ਪੂਰੀ ਤਰੋਟੀ ਜਾ।
ਘਰ ਵਾਲੀ ਇਹਦੇ ਥੱਕੜ ਜਿਹਾ ਖਿੱਚ ਕੇ ਲਾਇਆ ਕੱਟਾ, ਤਾਂ ਹੀ ਤਗੜਾ
ਅੱਛਾ, ਉਹਨੇ ਉਹ ਹੀ ਤਕੜਾ ਕਰਤਾ, ਦੁੱਧ ਵੱਧ ਜਾਂਦੀ।
ਮੱਲੇ ਮੱਲੇ ਦੁੱਧ ਵੱਧਦਾ।
ਆ ਗਈ ਦੇਖੋ ਭਰਾਵੋ, ਟੌਪ ਕਲਾਸ ਆਉਂਦੀਆਂ ਝੋਟੀਆਂ ਇੱਥੇ।
ਜਿਵੇਂ ਉਹ ਹੋਈ ਹੈ 76,000 ਦੀ। ਆਹ ਬਾਈ ਦੀ ਸੀ ਰਹਿ ਗਿਆ ਯਾਰ ਸੱਚ। ਬਾਈ ਸਤਿ ਸ੍ਰੀ ਅਕਾਲ। ਕਿਹੜਾ ਪਿੰਡ ਦੱਸਿਆ ਬਾਈ ਆਪਣਾ?
ਧੀਮਾ ਜੀ।
ਧੀਮਾ। ਤੁਸੀਂ ਵੇਚੀ ਮੱਝ ਆਹ?
ਹਾਂਜੀ।
ਕਿੰਨੇ ਦਾ ਹੋ ਗਿਆ ਬਾਈ ਦਾ?
76,000 ਦਾ ਵੀਰੇ।
76,000 ਦਾ ਨਾ।
ਹਾਂਜੀ।
ਸੋਨੂੰ ਵੀ ਨਹੀਂ ਮਾੜੀ ਬਾਈ, ਉਹਨੂੰ ਵੀ ਨਹੀਂ ਮਾੜੀ ਯਾਰ ਹਨਾ।
ਨਹੀਂ ਮਾੜੀ, ਸਹੀ ਗੱਲ ਹੈ ਜੀ।
ਤੁਹਾਡਾ ਘਰ ਦਾ ਵਪਾਰ ਦਾ ਕੰਮ ਆ?
ਨਹੀਂ, ਘਰ ਦੀ ਸੀਗੀ।
ਅੱਛਾ, ਕਰਦੇ ਸੀਗੇ।
ਹਾਂਜੀ।
ਕਹਿਮਾ ਸੂਆ ਬਾਈ ਇਹ?
ਤੀਜੇ ਹੋਈ।
ਆ ਗਿਆ ਤਾਂ ਬੱਚਾ ਕੱਟੀ ਹੈ ਮਗਰ ਹਨਾ।
ਹਾਂਜੀ।
ਚਲੋ ਵਾਧਾ ਕਰੇ ਭਾਈ ਅਗਲੇ ਨੂੰ ਨਾ, ਛੋਟੇ ਚੰਗੇ ਥਾਂ ਲੱਗ ਜਾਣਾ।
ਹੋਰ ਜੀ। ਸਹੀ ਸਹੀ ਗੱਲ ਹੈ ਜੀ।
ਹਾਂ, ਮੱਝ ਦੁੱਧ ਵਾਲੀ ਹੈ ਵੀ, ਬਾਡੀ ਦੀ ਵੱਡੀ ਹੈ ਨਾ। ਮੱਖੀ ਜੀ ਤਾਂ ਦੇ ਜਾਂਦੇ ਸੇਵੀਆਂ ਯਾਰ। ਮਰ ਗਈ।
ਮਰ ਗਈ, ਮਰ ਗਈ, ਮਰ ਗਈ, ਮਰ ਗਈ।
ਆਈ ਮਾਰਦਾ ਮੱਖੀਆਂ ਤਾਂ ਮਾਰਨੀਆਂ ਪੈਂਦੀਆਂ ਨਾ। ਇਕੱਠ ਬਹੁਤ ਆ ਮੰਡੀ 'ਚ। ਇੱਕ ਸੌਦਾ ਹੋਰ ਹੋ ਜਾਂਦਾ, ਉਹ ਵੀ ਦੇਖ ਲਈਏ ਮਾੜਾ ਜਿਹਾ। ਹਾਂ, ਖੁੱਲਾ ਥਾਂ ਪਿਆ ਇੱਧਰ, ਜਾਲ ਲੱਗਿਆ। ਜੇ ਮੱਝ ਭੱਜ ਜੇ ਤਾਂ ਵੀ ਕੋਈ ਚੱਕਰ ਨਹੀਂ, ਮੱਝ ਕਿਸੇ ਪਾਸੇ ਨਹੀਂ ਜਾਂਦੀ ਜੇ ਮੱਝ ਭੱਜ ਜੇ। ਅੱਛਾ, ਇਹਦਾ ਵੀ ਹੋ ਗਿਆ, ਇਹਦਾ ਵੀ ਹੋ ਗਿਆ ਬਾਈ। ਇਹਦਾ ਕਿੰਨੇ ਦਾ ਬਾਈ? ਹੈਂ,
ਉਹ ਇਹਨੇ ਐ ਪਾਣੀ ਪਾਣੀ ਸੰਧੂ ਸਾਹਿਬ ਕਿਵੇਂ ਕਿਵੇਂ ਲੱਗ ਰਿਹਾ ਮੰਡੀ ਦਾ ਮਾਹੌਲ?
ਠੀਕ ਹੈ। ਆ ਦੇਖੋ ਲੇਵਾ ਨਜ਼ਾਰੇ ਯਾਰ ਇੱਥੇ ਤਾਂ ਯਾਰ। ਦੇਖ ਲਾ, ਮੈਂ ਸਰਸੇ ਜਾਣਾ, 10 ਵਜੇ ਗਿਆ ਨਹੀਂ ਹੁਣ ਮੈਂ ਮੰਡੀ 'ਚ ਜੀ ਲੱਗ ਗਿਆ।
ਹਾਂ, ਸਰਸੇ ਤਾਂ ਲਿਵੇ ਖੜੇ ਹੁਣ ਫਿਰ।
ਮੈਂ ਲਿਆਉਣਾ ਮੱਝ ਆ ਜਾਂ ਨਵਾਂ। 96,000 ਦਾ ਸੌਦਾ ਹੋਇਆ। ਮੱਝ ਠੀਕ ਹੈ, ਸੀਲ ਬਹੁਤ ਹੈ। ਦੁੱਧ ਭਾਵੇਂ 2 ਕਿਲੋ ਘੱਟ ਦੇ ਦੇ, ਮੱਝ ਸੀਲ ਹੋਵੇ ਬਾਈ ਹਨਾ, ਕੋਈ ਚੱਕਰ ਨਹੀਂ। ਦੁੱਧ ਅੱਧਾ ਕਿਲੋ ਘੱਟ ਵੱਧ। ਦੂਜਾ ਮਾਲ ਵੀ ਆ ਜਾਂਦਾ ਛੋਟਾ, ਜੇ ਕਿਸੇ ਨੇ ਲੈਣਾ ਹੋਵੇ। ਬਾਕੀ ਮੱਝਾਂ ਅਜੇ ਥੋੜ੍ਹੀਆਂ ਆਉਂਦੀਆਂ, ਆਉਂਦੀਆਂ ਬਹੁਤ ਹੈ, ਗਾਹਕ ਬਹੁਤ ਹੈ, ਭਰੀ ਪਈ ਆ ਮੰਡੀ ਫੁੱਲ। ਮੱਝਾਂ ਕਿਸੇ ਪਾਸੇ ਨਹੀਂ ਜਾਂਦੀਆਂ, ਮੱਝਾਂ ਨੂੰ ਐ ਬੈਠੀ ਹੈ। 1,25,000, ਕੱਲ੍ਹ ਹੀ ਸੂਈ ਆ ਜੇ। ਆਹ ਦੇ ਬੱਚਾ, ਨਿੱਕਾ ਜਿਹਾ ਬੱਚਾ ਜਮਾ ਨਾਲ, ਜਿਵੇਂ ਆਹ ਖੜੀ ਆ ਤਾਜੀ ਸੂਈ। ਮੱਝ ਇੱਥੋਂ ਚੰਗੀ ਮਿਲ ਜਾਂਦੀ ਹੈ। ਇੱਕ ਗਾਂ ਉਹ ਬੈਠੀ ਹੈ, ਉਹ ਬਹੁਤ ਟੌਪ ਕਲਾਸ ਆ। ਹਾਂ ਬੱਚਾ ਛੋਟੀ ਆ ਬਈ ਗਾਂ। ਚੱਲ ਯਾਰ ਉਹਦਾ ਬੱਚਾ ਠਾ ਯਾਰ, ਇਹਦਾ ਲੇਵਾ ਬਹੁਤ ਟੌਪ ਕਲਾਸ ਆ। ਆਹ ਦੇਖੋ, ਆਹ ਹੁੰਦਾ ਲੇਵਾ ਬਾਈ ਓਏ। ਜੇ ਕਿਤੇ ਗਾਂ ਉੱਤੋਂ ਭਰਾ ਆਉਂਦਾ ਨਾ ਗਾਂ ਮਾੜੀ ਜਿਹੀ ਉੱਤੋਂ, ਤੇਰੀ ਗਾਂ ਦਾ ਰੇਟ ਨਹੀਂ ਸੀ ਇੱਥੇ ਕੋਈ। ਹੈਂ, ਇਹਨੇ ਟਰਾਡੇਸ਼ਨ ਵੀ ਨਹੀਂ ਪਾਈ ਹੈ ਨਾ। ਤੂੰ ਸਕੂਲ ਜਾਂਦਾ ਸੀ? ਤੂੰ ਕਿੰਨਵੀਂ ਚ ਸੀਗਾ?
ਮੈਂ ਨੌਵੀਂ ਚ ਬਈ।
ਓਹੋ, ਤੈਨੂੰ ਪਾਇਆ ਨਹੀਂ ਰਾ ਤੂੰ?
ਨਾ ਬਈ, ਪੜ੍ਹਦੇ ਨਹੀਂ ਸੇ ਵੀ ਨਹੀਂ।
ਕੁਆਲਿਟੀ ਹੈ ਨਾ, ਕੁਆਲਿਟੀ ਤਗੜੀ ਆ ਭਰਾਵਾ।
ਹਾਂ, ਇਹ ਤਾਂ ਬੈਠੇ ਨਾਲ ਹੋ ਗਿਆ ਮਾੜਾ ਜਿਹਾ। ਲੇਵਾ ਤਾਂ ਫੁੱਟਬਾਲ ਵਰਗਾ ਯਾਰ। ਹੈਂ? ਗਾਂ ਤਾਂ ਠੰਡੀ ਐ, ਤੂੰ ਨਹੀਂ ਤੱਤਾ ਹੋਇਆ।
ਤੱਤਾ ਕਰਦੇ ਨੇ ਆ।
ਹੈਂ?
ਵਿੱਚ ਹੀ ਫਿਰਦੇ ਤੱਤੇ ਵਾਲੇ ਵੀ।
ਨਹੀਂ, ਪਹਿਲੇ ਤਾਂ ਪਹਿਲੇ ਹੀ ਮਾੜਾ ਤੱਤਾ ਹੋ ਜਾਂਦਾ ਨਾ।
ਵਿੱਚ ਹੀ ਆ।
ਤੋਰੀ ਪੁੱਤ ਮਾੜੀ ਤੁਰ ਪੂਗੀ।
ਲੈ ਤੋਰੂ ਕਿਵੇਂ ਨਾ?
ਛਿੱਬੀ ਗੱਡੇ ਪਏ ਲੇਵੇ ਵਾਲੇ ਤਾਂ। ਰੇਟ ਪੁੱਛਦੇ ਆਪਾਂ ਇਹਦਾ ਕਿੰਨਾ। ਇਹ ਮੰਡੀ ਲੱਗਣ ਲੱਗ ਗਈ ਝੋਰੜ ਰੋਹੀ, ਹਰ ਐਤਵਾਰ ਨੂੰ ਲੱਗਦੀ ਹੈ ਇਹ।
ਨੇੜੋਂ ਫੜ ਕੇ ਨੇੜੋਂ।
ਇੱਥੇ ਦਵਾਉਣ ਵਾਲੇ ਬਾਈ ਫਰੀ ਵਾਲੇ ਆ। ਕੋਈ ਗੱਲ ਨਹੀਂ ਬਾਈ, ਮੋੜ ਲਾ। ਬਹੁਤ ਟੌਪ ਕਲਾਸ ਆ, ਸਰੀਰ ਬਹੁਤ ਆ ਗਾਂ ਯਾਰ।
ਮਰਜ਼ੀ ਤੋਰੀ।
ਆਇਆ ਬਾਈ, ਲੇਵਾ ਚੰਗਾ ਹੋਣਾ ਚਾਹੀਦਾ, ਉੱਤੋਂ ਤਾਂ ਭਰ ਜਾਂਦਾ ਪਸ਼ੂ। ਹੈਂ? ਜਿਵੇਂ ਆਪਾਂ ਟਰੈਕਟਰ ਲੈਂਦੇ, ਟਾਇਰ ਤਾਂ ਪੈ ਜਾਂਦੇ ਆ। ਗੱਲ ਕਰ, ਇੰਜਨ ਸਾਹਿਬ ਬਾਡੀ ਦਾ ਸਹੀ ਹੋਵੇ। ਕਿੰਨੇ ਪੈਸੇ ਨੇ ਭਾਜੀ? ਉੱਥੇ ਕਰ।
50,000 ਦੀ ਦੇ ਦਾਂਗੇ।
ਹੈਂ?
50,000 ਦੀ ਦੇ ਦਾਂਗੇ।
ਅੱਛਾ ਯਾਰ, ਹਿਸਾਬ ਨਾਲ।
ਬਾਈ ਮਾਨਤਾਨ ਕਰ ਦਾਂਗੇ।
ਮਾਨਤਾਨ ਕਰ ਦਾਂਗੇ।
ਕਰਦਾ ਚੱਲ, ਜਵਾਕ ਹੈ ਨਾ, ਕਰ ਦੂਗਾ ਯਾਰ। ਕਈ ਵਾਰੀ ਉੱਕ ਜਾਂਦਾ ਕਿਤੇ 25,000 ਦੀ ਕਹਦੇ, ਮੁੜ ਕੇ ਫੇਰ ਪੰਗਾ ਪਊਗਾ। ਨਹੀਂ, ਸੈੱਟ ਆ ਬਾਈ। ਲੇਬਲ ਦਾ ਬਾਈ ਕੰਡੇ ਕੱਟੇ ਪਏ ਆ। 50,000 ਰੁਪਇਆ ਰੇਟ ਹੈ, ਮਾਨ ਤਾਨ ਬਾਈ ਕਰ ਦੂ ਹਨਾ। ਪਿੰਡ ਕਿਹੜਾ ਤੇਰਾ?
ਰਾਜ।
ਆ ਨੇੜੇ ਹੈ ਫਿਰ ਤਾਂ।
ਨੇੜੇ ਨੇੜੇ।
ਕਿਰਾਇਆ ਵੀ ਨਹੀਂ ਪਿਆ ਤੈਨੂੰ। ਕਿੰਨਾ ਸੂਆ ਇਹ?
ਦੂਜਾ।
ਮੋਬਾਈਲ ਨੰਬਰ ਕਿੰਨਾ ਤੇਰਾ?
ਮੋਬਾਈਲ ਨੰਬਰ ਦੱਸੀ ਹੈ।
94672 53812।
ਪਿੰਡ ਥਰਾਜ?
ਨਾ, ਪਿੰਡ ਲੀਕ ਆ।
ਠੀਕ ਹੈ, ਇਹਦਾ ਮੁੰਡਾ ਲਿਆਦੀ ਹੈ।
ਇਹਦਾ ਬੱਚਾ ਚੱਲ ਚੌੜ ਹੋ
ਚੱਲ ਕੋਈ ਨਾ, ਕੋਈ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਈ ਹਨਾ। ਬਾਕੀ ਬਰੀਡ ਆ ਬਾਈ, ਮਾੜੀ ਦੀ ਗੱਲ ਨਹੀਂ, ਬਸ ਉੱਤੋਂ ਫਿੱਕੀ ਪੈਂਦੀ ਆ ਥੋੜੀ ਜਿਹੀ। ਚੌੜ ਨਾਲ ਤਾਂ ਚੱਲ ਚੌੜ ਦੇ। ਕਿੰਨਾ ਦੁੱਧ ਆ ਬਾਈ?
ਲੇਵੇ ਦੀ ਕੋਈ ਕਮੀ ਨਹੀਂ।
ਦੁੱਧ ਹੈਗਾ, ਪਹਿਲੇ ਸੂਏ ਦਿੱਤਾ ਨੇ 11 ਲੀਟਰ, ਹੁਣ ਉਹ ਦਊਗੀ 15 15 ਲੀਟਰ।
ਅੱਛਾ। ਅੱਛਾ, ਆਹ ਬੰਦੇ ਘੱਟ ਮਿਲਦੇ ਆ ਇੱਥੇ ਮੰਡੀਆਂ, ਜਿਹੜਾ ਸਹੀ ਦੱਸਿਆ ਨਾ, ਐ ਨਹੀਂ ਪਤਾ 16 ਕਹਿ ਜਾਂਦਾ ਨਹੀਂ ਤਾਂ।
ਨਾ ਨਾ, ਗਰੰਟੀ ਸ਼ੁਦਾ ਹੈ।
ਹੈਂ? ਨਹੀਂ, 11 ਤੋਂ ਸਹੀ ਗਿਆ ਪਹਿਲਾ ਸੂਆ ਹਨਾ ਬਾਈ?
ਹਾਂ, ਪਹਿਲਾਂ 11।
ਨਹੀਂ ਸਹੀ।
ਕਿੰਨਾ ਵੀ ਕਹਿ ਸਕਦਾ ਸੀ, 15 ਵੀ ਮੰਨੇ ਜਾਂਦੇ ਬੰਦਾ ਲੱਗਦਾ।
ਨਹੀਂ, ਉਹ ਚੀਜ਼ ਹੀ ਦੱਸੀ ਜਾਂਦੀ ਨੇ ਤਾਂ।
ਨਹੀਂ ਹੈਗੀ ਆ ਬਾਈ ਇਹਨੇ ਤਾਂ।
ਚਾਹੇ ਦੱਸਣ ਨੂੰ ਗੱਪ ਅਗਲਾ ਕਿੰਨੇ ਮਰੀ ਜਾਵੇ।
ਮਗਰ ਬੱਚੀ ਬਾਈ ਕਿ ਬੱਚਾ?
ਬੱਚਾ।
ਬੱਚਾ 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 ਸਿੰਘ ਸੂਰਮਾ।
ਕਈ ਦਿਨ ਹੋ ਗਏ ਸੂਈ ਨੂੰ?
ਇਹ 10 11ਵਾਂ ਦਿਨ ਹੈ ਜੀ।
ਅੱਛਾ, 11ਵੇਂ ਦਿਨ ਹੋ ਗਏ ਸੂਈ ਨੂੰ। ਬਾਕੀ ਇਹ ਗਰਮੀ ਵਾਲਾ ਤੋਹਫਾ ਹੈ, ਜਿੱਥੇ ਮਰਜ਼ੀ ਬੰਨ ਦੇ, ਨਾ ਗਰਮੀ ਮੰਨੇ ਤੇ ਨਾ ਠੰਡ ਮੰਨੇ ਵਾਲੀ।
ਆਹ ਤਾਂ ਮਿੱਟੀ ਹੈ ਜੇ ਰੱਬ ਦਾ ਰੂਪ ਮਿਲ ਗਿਆ ਇਹਨਾਂ ਨੂੰ।
ਹਾਂ, ਤਾਂ ਜੇ ਬੈਠੀ ਹੈ ਨਾ, ਫਿਰ ਬੰਦਾ ਠਾ ਆਂਦਾ ਨਾ ਹਰੇਕ ਆ ਕੇ। ਚੱਲ ਵੇਚਣ ਵਾਸਤੇ ਆਏ ਬਾਈ। ਝੋਰੜ ਰੋਹੀ ਮੰਡੀ ਹੈ ਇਹ। ਮੰਡੀ ਭਰਨ ਬਹੁਤ ਛੇਤੀ ਲੱਗ ਜੂ ਬਾਈ ਇਹ। ਬਹੁਤ ਟੌਪ ਟੌਪ ਦੇ ਜਾਨਵਰ ਆ ਯਾਰ ਇੱਥੇ। ਤੇ ਮਾਰ ਲਿਆ ਕਰੋ ਗੇੜਾ, ਜਿਵੇਂ ਉਹ ਉਧਰ ਫੁੱਲ ਹੋ ਰਹੀ ਹੈ। ਆਹ ਦੇਖੋ ਪੀਣ ਵਾਸਤੇ ਪਾਣੀ, ਮੱਝਾਂ ਦੇ ਪੀਣ ਵਾਸਤੇ ਦੇਖੋ ਪਾਣੀ। ਇੱਕ ਖੇਲ ਉਧਰ ਆ ਗਈ ਗੱਡੀ ਦੇ ਪਰਲੇ ਪਾਸੇ, ਮੋਟਰਸਾਈਕਲ ਉਹ ਦੇਖੋ। ਹਜੇ ਵੀ ਮੱਝਾਂ ਗਾਂ ਆ ਗਈ ਯਾਰ, 12:30 ਹੋ ਗਏ। ਆਹ ਦੇਖੋ ਲੰਗਰ ਦਾ ਪ੍ਰਬੰਧ ਬਹੁਤ ਆ ਬਾਈਆਂ ਕੋਲੇ ਯਾਰ, ਪਾਣੀ ਪੂਣੀ ਦਾ ਪ੍ਰਬੰਧ ਬਹੁਤ ਆ ਬਾਈਆਂ ਕੋਲੇ। ਆ ਹੁਣ ਲੈ ਕੇ ਆਇਆ ਬਾਈ ਯਾਰ।
ਕਿਹੜਾ ਪਿੰਡ ਆ ਬਾਈ? ਆਹੀ ਕਾਇਦਾ ਰਹਿੰਦੇ ਤੇ ਗੱਬਣਾ।
ਨਾ ਸੂਈ ਹੋਈ ਹੈ ਤਾਂ ਬੱਚੇ ਨੂੰ ਮਰੇ।
ਅੱਛਾ, ਬੱਚਾ ਹੋ ਗਿਆ, ਚਲੋ। ਹਾਂ, ਆ ਤੈਨੂੰ ਮਿਲ ਗਈ ਢੋਲੀ? ਕਿਹੜਾ ਪਿੰਡ ਆ ਬਾਈ?
ਤੁਹਾਡਾ ਬਣਾ।
ਮੱਝ ਲਈ ਆ ਉਹ ਮੱਝ? ਚੱਲ ਵਧਾਈਆਂ ਬਾਈ ਤੈਨੂੰ, ਮੱਝ ਵਧੀਆ ਨਾ। ਚੱਲ ਤੈਨੂੰ ਦੁੱਧ ਨਹੀਂ ਮਾੜਾ, ਉਹਨੂੰ ਵਿਚਾਰ ਨੂੰ ਪੈਸੇ ਚੰਗੇ ਥਾਂ ਲੱਗ ਜਾਣਾ। ਆ ਜਾ ਬਚੀ, ਨਾਲ ਨਹੀਂ ਗਿਆ ਮੈਂ ਗਾਂ ਦੇ ਤੂੰ। ਓਏ ਗਾਂ ਨਾ ਮਾਰੀ ਤੂੰ ਸੋਟੀ। ਇੱਥੇ ਤੈਨੂੰ ਰੌਣਕ ਬਹੁਤ ਲੱਗਦੀ ਹੈ। ਉਧਰ ਲੰਗਰ ਲੰਗਰ ਦਾ ਦੇਖ ਪੂਰਾ ਪ੍ਰਬੰਧ ਹੈ, ਚਾਹ ਤਾਂ ਮੁੱਕਦੀ ਨਹੀਂ ਤੇ ਲੰਗਰ ਵੀ ਬਾਈਆਂ ਕੋਲੇ ਖੁੱਲ੍ਹਾ ਹੈ। ਝੋਰ ਰੋਹੀ ਆ ਦਿੰਦੇ ਆ ਇਹ। ਬਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਕਿਹੜਾ ਪਿੰਡ ਵੀਰੇ?
ਮੇਰਾ ਵੀਰੇ ਵੱਡਾ ਕੋੜਾ ਵੀਡੀਓ ਆਫਿਸ ਚੋਂ।
ਅੱਛਾ, ਝੋਰੜ ਰੋਹੀ ਆ ਗਿਆ ਪਿੰਡ ਬਾਈ ਹੈ ਨਾ ਇਹ?
ਹਾਂਜੀ। ਹਾਂਜੀ ਹਾਂਜੀ।
ਪੰਜਵੀਂ ਛੇਵੀਂ ਮੰਡੀ ਹੋ ਗਈ ਮੈਨੂੰ ਲੱਗਦਾ।
ਹਾਂ, ਛੇਵੀਂ ਮੰਡੀ ਆ ਬਈ।
ਛੇਵੀਂ ਮੰਡੀ ਲੱਗੀਆਂ ਰੌਣਕਾਂ ਨਾ ਬਾਈ।
ਹਾਂਜੀ। ਹਾਂ ਵੀ ਵੀਰੇ, ਫੁੱਲ ਕਿਰਪਾ ਦੀ।
ਅੱਛਾ, ਤੇ ਖਰਚਾ ਬਾਈ?
ਖਰਚਾ 1000 ਰੁਪਈਆ ਬਈ।
1000 ਰੁਪਇਆ, 1050।
ਦੋਨਾਂ ਪਾਸਿਓਂ। ਹਾਂ ਹਾਂ, 1000 ਰੁਪਈਆ ਗੇਟ ਪਾਸ ਆ, 200 ਵੇਚਣ ਵਾਲੇ ਦਾ ਤੇ 800 ਰੁਪਏ ਲੈਣ ਲੈਣ ਵਾਲੇ ਦਾ।
ਤੇ ਅੱਛਾ, ਨਹੀਂ ਜਾਇਜ਼ ਆ ਬਾਈ ਹੈ ਨਾ।
ਹਾਂ, ਜਾਇਜ਼ ਆ, ਜਾਇਜ਼।
ਆਹ ਢੋਲੀਆਂ।
ਯਾਰ ਝੋਲੀ ਨਾਲ ਨਾ ਗਿਫਟ ਆ।
ਅੱਛਾ, ਨਾਲੇ ਵਾਲਾ ਦੁੱਧ ਲੈ ਆਉਂਦਾ ਨਾ।
ਦੋਵਾਂ ਨੂੰ ਗਿਫਟ ਆ।
ਖਰੀਦ ਵੇਚਣ ਨੂੰ ਦੋਨਾਂ ਨੂੰ ਹੀ, ਬੰਦੇ ਨੂੰ ਨਾਰਾਜ਼ ਵੀ ਨਹੀਂ ਕਰਦੇ, ਮੈਂ ਵੇਚੀ ਝੋਟੀ ਤਾਂ ਫਿਰ ਵੀ ਦੇ ਦੇਂਗੇ।
ਨਹੀਂ, ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ। ਆ ਗਏ ਬਾਈਆਂ ਦੇ ਪਰਚੇ, ਸਕਰੀਨਸ਼ਾਟ ਲੈ ਲਿਓ।
ਇਹ ਤਾਂ ਹੁਣ ਦੇਖੋ ਕੀ ਪਤਾ ਪਾਲੀ ਹੋਰੀ ਕੌਣ ਹੈ।
ਫੱਗੂ ਵਾਲੀ ਮੰਡੀ ਆ ਗਈ ਇਹ ਝੋਰੜ ਰੋਹੀ। ਫੱਗੂ ਤੋਂ ਮਤਲਬ 4-5 ਕਿਲੋਮੀਟਰ ਹੀ ਹੋਊ ਇਹ ਏਰੀਆ।
ਹਾਂ, 3 ਕਿਲੋਮੀਟਰ ਦੂਰੀ ਆ।
ਬਾਕੀ ਬਾਈਆਂ ਨੇ ਜਾਲ ਲਾਤਾ ਚਾਰ ਚੁਫੇਰੇ। ਮੱਝ ਕਈ ਵਾਰੀ ਜਾਨਵਰ ਭੱਜ ਜਾਂਦਾ ਡਰ ਕੇ, ਭੱਜਦਾ ਨਹੀਂ, ਗੇਟ ਆਹੀ ਨਿਕਲੂ ਆ ਕੇ, ਕਿਤੇ ਨਹੀਂ ਜਾਂਦਾ ਉਹ।
ਬਾਕੀ ਇੱਥੇ ਪਾਣੀ ਧਾਣੀ, ਖਾਣ ਪੀਣ, ਰੋਟੀ ਸਾਰਾ ਸਹੀ ਹੈ।
ਬਾਕੀ ਪੈਸੇ ਪੂਸਿਆਂ ਦਾ ਬਹੁਤ ਯਾਰ ਸੁੱਖ ਹੈ ਇੱਥੇ ਬਾਈ, ਹੈ ਨਾ? ਵਪਾਰੀਆਂ ਨੂੰ ਪੈਸੇ ਪੂਸੇ ਦਾ ਬਹੁਤ ਸੁੱਖ ਸੁੱਖ ਹੈ ਇੱਥੇ,
ਹਾਂ ਹਾਂ,
ਹਾਂ, ਰੋਟੀ ਟੋਕ ਦਾ ਵੀ
ਗੇਟ
ਬਹੁਤ ਵਧੀਆ।
ਚਾਹ ਪਾਣੀ ਰੋਟੀ ਟੋਕ ਦਾ ਸਾਰੀ ਸੁਵਿਧਾ ਹੈ।
ਇੱਕੋ ਹੀ ਆ ਗਿਆ ਨਾ। ਹਾਂ, ਉਹ ਬੜਾ ਵੱਡਾ ਕੰਮ ਆ ਬਾਈ ਤੁਹਾਡਾ ਹਨਾ, ਧਰਮਾਂ ਨਾਲ ਹੈ ਨਾ।
ਹਾਂਜੀ ਹਾਂਜੀ, ਬਿਲਕੁਲ ਧਰਮ ਦਾ ਨਾਲੇ।
ਹਾਂ ਹਾਂ, ਸਭ ਵਧੀਆ।
ਪਰਮਾਤਮਾ ਮਿਹਰ ਕਰੇ ਤੁਹਾਡੀ ਮੰਡੀ ਨੂੰ ਭਰਾਵਾ ਨਾ, ਚਾਰ ਚੰਦ ਲਾਵੇ।
ਬਿਲਕੁਲ, ਤੁਹਾਡਾ ਵੀ ਧੰਨਵਾਦ ਬਈ।
ਹਰ ਐਤਵਾਰ ਪਿੰਡ ਝੋਰੜ, ਜ਼ਿਲ੍ਹਾ ਸਰਸਾ ਆ ਗਿਆ ਇਹ। ਬਾਕੀ ਪਾਣੀ ਪਾਉਣ ਨੂੰ ਵਧੀਆ ਨਜ਼ਾਰਾ ਯਾਰ ਜਮਾਂ।
ਟੈਂਕੀਆਂ ਪਸ਼ੂਆਂ ਦੇ ਪਾਣੀ ਪਾਉਣ ਨੂੰ।
ਅੱਗੇ ਬਾਈ ਜਦੋਂ ਬੰਦਾ ਮੱਝ ਲਿਆਉਂਦਾ ਇੱਕ ਜਾਂ ਦੋ ਹਨਾ, ਬੁੜੀਆਂ ਵੀ 2 ਵਜੇ ਉਠਾਉਣੀਆਂ ਪੈਂਦੀਆਂ, ਰੋਟੀ ਪਕਾ ਦਿਓ, ਦਾਲ ਧਰ ਦਿਓ, ਲੱਸੀ ਪਾ ਦਿਓ ਹਨਾ।
ਹੋਰ ਆਹ ਹੁਣ ਮਾਰਚ ਹੈ, ਚਾਰ ਸਵੇਰੇ ਲੋਕਾਂ ਦੇ ਨਜ਼ਦੀਕ ਹੈ, ਸਾਰੇ ਖੁਸ਼ ਹੈ ਇਸ ਗੱਲ ਤੇ।
ਹਾਂ, ਬਾਕੀ ਜਗ੍ਹਾ ਬਹੁਤ ਆ ਗਈ ਬਾਈ, ਪੋਲਾ ਥਾਂ ਆ ਗਿਆ, ਪਸ਼ੂ ਉੱਠਦੇ ਨਹੀਂ ਇੱਥੋਂ, ਉਹ ਸਾਰੇ ਬੈਠੇ ਆ, ਕੋਈ ਉਠਾਉਂਦਾ ਵੀ ਨਹੀਂ ਭਰਾਵਾ।
ਜਗ੍ਹਾ ਖੁੱਲੀ ਹੈ, ਦੂਜੀ ਗੱਲ ਮੀਂਹ ਪਈਏ ਤਾਂ ਨਹੀਂ ਚੱਕਰ ਨਹੀਂ ਹੁੰਦਾ। ਗਾਲਾਂ ਵੱਢੀ ਜਾਂਦੇ, ਖੁੱਲੀ ਹਵਾ ਹੈ।
ਗਾਲਾਂ ਤਾਂ ਜੀ ਲੱਗ ਜਾਂਦਾ ਨਾ ਆ ਕੇ। ਆਹ ਦੇਖੋ ਬਾਈਆਂ ਦਾ ਪੂਰਾ ਪ੍ਰਬੰਧ ਕਰਿਆ ਹੋਇਆ ਚਾਹ ਚੂਹ ਦਾ, ਇੱਧਰ ਲੰਗਰ ਆ ਗਿਆ, ਜਿਹੜਾ ਮਰਜ਼ੀ ਛਕੇ। ਪਿੰਡ ਝੋਰੜ। ਚਲੋ ਵੀਡੀਓ ਲੰਮੀ ਹੋਈ, ਧੰਨਵਾਦ ਬਾਈ ਸਾਰੇ ਵੀਰਾਂ ਦਾ। ਹਰ ਐਤਵਾਰ ਲੱਗਦੀ ਆ ਇਹ। ਆ ਤਾਇਆ ਗਾ ਤਾਇਆ, ਸਤਿ ਸ੍ਰੀ ਅਕਾਲ।
ਚੱਲੀ ਜਾਂਦਾ ਕੰਮ ਵਧੀਆ?
ਵਾਧਾ ਹੋ ਗਿਆ ਇੱਕ ਹੋਰ।
ਅੱਛਾ, ਦੋ ਦੋ ਤਿੰਨ ਹੋ ਗਏ ਨਾ। ਚਲੋ ਵਧੀਆ ਗੱਲ ਹੈ। ਮੱਝਾਂ ਜਾਈਆਂ ਵੀ ਬਹੁਤ ਹੈ।
ਪ੍ਰਸ਼ਾਦਾ
ਛਕ ਲਿਆ ਜੀ, ਵਾਧਾ ਬਹੁਤ ਵਧੀਆ ਜਮਾ, ਵਾਹਿਗੁਰੂ ਦੀ ਕਿਰਪਾ ਹੋ ਰਹੀ ਹੈ। ਆਹ ਦੇਖੋ ਮੋਟਰਸਾਈਕਲ, ਗਾਹਕ ਬਹੁਤ ਆਈ ਜਾਂਦੇ ਆ। ਬਾਕੀ ਵਧਣ ਲੱਗ ਜੂ ਮੰਡੀ ਬਈ ਹੌਲੀ ਹੌਲੀ, ਪਤਾ ਲੱਗਦਾ ਪਿੰਡਾਂ 'ਚ, ਨਹੀਂ ਪਤਾ ਲੱਗਦਾ ਕਈ ਵਾਰੀ। ਪਿੰਡ ਝੋਰੜ ਰੋਹੀ ਹੈ ਇਹ ਸਰਸੇਲ ਦਾ। ਬਾਕੀ ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ। ਮਿਲਾਂਗੇ ਅਗਲੀ ਵੀਡੀਓ 'ਚ। ਹਰ ਐਤਵਾਰ ਲੱਗਦੀ ਹੈ ਬਾਈ, ਪਸ਼ੂ ਚੰਗੇ ਆ ਜਾਂਦੇ ਇੱਥੇ, ਆਮ ਜ਼ਿਮੀਂਦਾਰ ਦੀ ਪਹੁੰਚ ਆ ਜਾਂਦੇ ਇੱਥੇ। ਤੇ ਮਿਲਾਂਗੇ ਅਗਲੀ ਵੀਡੀਓ 'ਚ, ਤਦ ਤੱਕ ਲਈ ਰੱਬ ਰਾਖਾ ਭਰਾਵੋ।